ਸੰਗਰਾਂਦ ਦਾ ਦਿਹਾੜਾ ਮੇਰੇ ਵੀਰੋ, ਇੱਕ ਪੋਹ ਹੈ।
ਇਤਿਹਾਸ ਅੱਗੇ ਕੌਮ ਤੋਂ
ਆਪਾਂ ਯਾਦ ਕਰੀਏ ਉਸ ਸਮੇਂ ਨੂੰ ਜਦੋਂ ਛੋਟੇ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ। ਇਹ ਸਭਾ ਦੇ ਦਿਨ ਹੈ ਜਿਹੜੇ ਮੇਰੇ ਵੀਰੋ ਚੱਲ ਰਹੇ ਨੇ, ਅੱਜ ਤੋਂ ਸਟਾਰਟ ਜਿਹੜੇ ਹੋ ਗਏ ਨੇ। ਖੇਡ ਕਬੱਡੀ ਹੈ।
ਵੇਖਣ ਮਾਪਿਓ
ਕਹਿੰਦੇ ਵੀ ਇਹ ਦੇਸ਼ ਦੇਸ਼ ਨਾ ਹੁੰਦਾ ਜੇ ਪਿਤਾ ਦਸ਼ਮੇਸ਼ ਨਾ ਹੁੰਦਾ। ਉਸ ਕਲਗੀਆਂ ਵਾਲੇ ਦੀ ਅਪਾਰ ਕਿਰਪਾ ਕੇ ਮੇਰੇ ਵੀਰੋ, ਉਹਨਾਂ ਦੀ ਅਪਾਰ ਕਿਰਪਾ ਸਦਕਾ ਜਿਹੜੇ ਆ ਖੇਡ ਮੇਲੇ ਐ, ਇਹ ਰੌਣਕਾਂ ਨੇ ਜਿਹੜੀਆਂ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ, ਇਸ ਦੇਸ਼ ਦੇ ਵਿੱਚ ਮੇਰੇ ਵੀਰੋ ਜਿਹੜੀਆਂ ਲੱਗੀਆਂ ਨੇ, ਉਹਨਾਂ ਨੇ ਆਪਾ ਵਾਰਿਆ। ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਸਰਬੰਸ ਦਾਨੀ ਦਾ ਕੋਈ ਦੇਣ ਨਹੀਂ ਦੇ ਸਕਦਾ ਹੈ।